ਜਥੇਬੰਦੀ ਮਾਮਲਾ ਕੀ ਹੈ?
ਮੇਰਾ ਨਾਮ ਹੈ ਹਰਪਾਲ ਸਿੰਘ। ਮੇਰਾ ਨਾਮ ਹੈ ਹਰਪਾਲ ਸਿੰਘ, ਮਨਿਸਟਰੀਅਲ ਸਰਵਿਸ ਯੂਨੀਅਨ ਪੰਜਾਬ ਰਾਜ ਬਿਜਲੀ ਬੋਰਡ, ਹੁਣ ਪੀਐਸਪੀਸੀਐਲ ਦਾ ਮੈਂ ਸੂਬਾ ਪ੍ਰਧਾਨ ਹਾਂ ਜੀ। ਸਾਡੀ 26ਵੀਂ ਡੈਲੀਗੇਟ ਜਿਹੜਾ ਕਾਨਫਰੰਸ ਹੈ, ਉਹ ਕੱਲ੍ਹ ਨੂੰ ਗ੍ਰੈਂਡ ਵਿਵਾਨ ਰਿਜ਼ੋਰਟ ਬਠਿੰਡਾ ਵਿਖੇ ਕੀਤੀ ਜਾਣੀ ਹੈ। ਉਸੇ ਸੰਬੰਧੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਕਿਸ ਨੂੰ ਲੈ ਕੇ ਜਿਹੜੀ ਬਿਆਨ ਤੁਹਾਡੀ?
ਇਹ ਦੇਖੋ, ਇੱਕ ਤਾਂ ਸਾਡਾ ਜੋ ਅੱਜ ਪਾਵਰ ਖੇਤਰ ਹੈ, ਉਹ ਬੜੇ ਇੱਕ ਗੰਭੀਰ ਜਿਹੜੀ ਚੁਣੌਤੀ ਚੋਂ ਲੰਘ ਰਿਹਾ ਹੈ, ਕਿਉਂਕਿ ਨਿੱਜੀਕਰਨ ਦਾ ਜਿਹੜਾ ਖਤਰਾ ਹੈ, ਉਹ ਲਗਾਤਾਰ ਮੰਡਰਾ ਰਿਹਾ ਹੈ। ਸੋ ਇਸ ਕਰਕੇ ਬਾਕੀ ਜੋ ਕਰਮਚਾਰੀ ਨੇ ਸਾਡੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਜੋ ਰੈਜ਼ੋਲੂਸ਼ਨ ਲਏ ਨੇ ਅਸੀਂ, ਉਹ ਉੱਥੇ ਇੱਕ ਅਸੀਂ ਠੋਸ ਫੈਸਲੇ ਦੇ ਰੂਪ ਵਿੱਚ ਜੋ ਉੱਥੇ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਕਿ ਅਸੀਂ ਕਰਮਚਾਰੀਆਂ ਨੂੰ ਵੀ ਅਵੇਅਰ ਕਰ ਸਕੀਏ ਤੇ ਆਮ ਲੋਕਾਂ ਤੱਕ ਵੀ ਪਹੁੰਚ ਕਰ ਸਕੀਏ। ਇਹੀ ਸਾਡੀ ਇਸ ਜਿਹੜੀ ਇਜਲਾਸ ਦਾ ਉਹ ਮੰਤਵ ਹੈ ਅਤੇ ਇਜਲਾਸ ਦੇ ਵਿੱਚ ਅਸੀਂ ਜਿਹੜੀ ਸਾਡੀ ਨਵੀਂ ਟੀਮ ਹੈ, ਉਹਦੀ ਵੀ ਚੋਣ ਕਰਾਂਗੇ ਸੂਬਾ ਪੱਧਰੀ।
ਤੁਸੀਂ ਕਰਮਚਾਰੀਆਂ ਦੀ ਸਮੱਸਿਆਵਾਂ ਦੀ ਗੱਲ ਕੀਤੀ ਹੈ, ਕਿਹੜੀਆਂ ਕਿਹੜੀਆਂ ਸਮੱਸਿਆਵਾਂ?
ਕਰਮਚਾਰੀਆਂ ਦੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਵੇਂ ਮੁੱਢਲੇ ਤੌਰ ਤੇ ਸਭ ਤੋਂ ਪਹਿਲੀ ਜੋ ਸਾਡੇ ਬਿਜਲੀ ਅਦਾਰੇ ਦੇ ਅੰਦਰ ਸਮੱਸਿਆ ਹੈ ਵੀ ਸਾਡੇ ਜਿਹੜੇ ਬਹੁਤ ਵੱਡੀ ਗਿਣਤੀ 'ਚ ਜਿਹੜੀਆਂ ਅਸਾਮੀਆਂ ਨੇ, ਉਹ ਖਾਲੀ ਪਈਆਂ ਨੇ, ਜਿਸ ਕਰਕੇ ਲਗਭਗ 80,000 ਸੈਂਕਸ਼ਨਡ ਪੋਸਟਾਂ ਚੋਂ 34,000 ਦੇ ਕਰੀਬ ਰੈਗੂਲਰ ਕਰਮਚਾਰੀ ਕੰਮ ਕਰ ਰਹੇ ਨੇ, ਜਿਸ ਕਰਕੇ ਕੰਮ ਦਾ ਜਿਹੜਾ ਬੋਝ ਆ, ਉਹ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਤੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਦੇਣ ਦੇ ਵਿੱਚੋਂ ਸਾਡੇ ਸਾਥੀਆਂ ਨੂੰ ਪਰੇਸ਼ਾਨੀ, ਕਿਉਂਕਿ ਪੋਸਟਾਂ ਦੀ ਵੱਡੀ ਗਿਣਤੀ ਖਾਲੀ ਹੋਣ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸਾਡੇ ਸਾਥੀਆਂ ਨੂੰ ਤੇ ਪਬਲਿਕ ਨਾਲ ਵੀ ਸਾਡਾ ਕਿਤੇ ਨਾ ਕਿਤੇ ਟਕਰਾਅ ਬਣਦਾ ਇਸ ਚੀਜ਼ ਕਰਕੇ।
ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ, ਜੇ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ? ਕਿਉਂਕਿ ਜਦੋਂ ਇਹਨਾਂ ਨੇ ਆਏ ਸੀ, ਉਦੋਂ ਕਿਹਾ ਸੀ ਵੀ ਨਿੱਜੀਕਰਨ ਖਤਮ ਕੀਤਾ ਜਾਊਗਾ ਤੇ ਹਰ ਚਾਹੇ ਮੁਲਾਜ਼ਮ ਹੋਵੇ ਜਾਂ ਆਮ ਵਿਅਕਤੀ ਹੋਵੇ, ਉਹਨਾਂ ਦੀ ਗੱਲ ਸੁਣੀ ਜਾਊਗੀ।
ਨਹੀਂ, ਦੇਖੋ, ਸਰਕਾਰ ਦਾ ਰਵੱਈਆ ਤਾਂ ਇੱਥੋਂ ਸਪਸ਼ਟ ਹੈ ਜੀ ਵੀ ਇਹਨਾਂ ਨੇ ਵੋਟਾਂ 'ਚ ਆਉਣ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ, ਜਿਨ੍ਹਾਂ 'ਚੋਂ ਪ੍ਰਮੁੱਖਤਾ ਨਾਲ ਵਾਅਦਾ ਸੀਗਾ ਇੱਕ ਤਾਂ 17/7/20 ਦੀ ਜਿਹੜੀ ਲੈਟਰ ਸੀਗੀ, ਉਹਦਾ ਨੋਟੀਫਿਕੇਸ਼ਨ ਰੱਦ ਕਰਨ ਦਾ ਮਾਮਲਾ ਸੀਗਾ, ਕਿਉਂਕਿ ਉਹਦੇ ਕਰਕੇ ਜਿਹੜੇ ਸਾਡੇ ਨਵੇਂ ਭਰਤੀ ਹੋਏ ਕਰਮਚਾਰੀ ਨੇ, ਉਹਨਾਂ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ। ਉਹਨਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਦੇ ਜਿਹੜੇ ਸਕੇਲ ਲਾਗੂ ਕੀਤੇ ਰਹਿਣ, ਜਿਨ੍ਹਾਂ ਨਾਲ ਲਗਭਗ ਉਹਨੇ ਤਨਖਾਹ ਜਿਹੜੀ ਉਹ ਅੱਧੀ ਰਹਿ ਗਈ ਪਹਿਲਾਂ ਵਾਲੇ ਮੁਲਾਜ਼ਮਾਂ ਦੇ ਮੁਕਾਬਲੇ। ਦੂਸਰਾ, ਪੁਰਾਣੀ ਪੈਨਸ਼ਨ ਦੀ ਬਹਾਲੀ ਦਾ ਬਹੁਤ ਵੱਡਾ ਮੁੱਦਾ ਸੀਗਾ, ਜਿਹਨੂੰ ਲੈ ਕੇ ਸਰਕਾਰ ਨੇ ਨੋਟੀਫਿਕੇਸ਼ਨ ਤੱਕ ਜਾਰੀ ਕਰਤਾ, ਪਰ ਉਹਦਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਜਿਹੜਾ, ਉਹ ਹਜੇ ਤੱਕ ਜਾਰੀ ਨਹੀਂ ਕੀਤਾ ਗਿਆ, ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ 1/1/16 ਦੇ ਸਕੇਲਾਂ ਦੇ ਬਕਾਏ ਨੇ, ਚਾਹੇ ਉਹ ਪੈਨਸ਼ਨਰਾਂ ਦੇ ਨੇ, ਚਾਹੇ ਰੈਗੂਲਰ ਮੁਲਾਜ਼ਮਾਂ ਦੇ ਨੇ, ਤੇ ਉਹਨਾਂ ਦਾ ਜਿਹੜਾ ਜਿਸ ਤਰੀਕੇ ਨਾਲ ਚੀਰ ਫਾੜ ਕੀਤਾ ਗਿਆ, ਇੱਥੇ ਤੱਕ ਕਿ 1/1/26 ਦੀ ਪੇ ਰਿਵੀਜ਼ਨ ਡਿਊ ਹੋਈ ਪਈ ਹੈ ਤੇ 1/4/26 ਤੋਂ ਸਾਡੇ ਜਿਹੜੇ 16 ਦੇ ਕਿਸ਼ਤਾਂ ਦੇ ਜਿਹੜੇ ਬਕਾਏ ਨੇ, ਉਹ ਦੇਣੇ ਸ਼ੁਰੂ ਕੀਤੇ ਜਾ ਰਹੇ ਨੇ ਤੇ ਡੀਏ 13% ਜਿਹੜੇ ਪੰਜਾਬ ਦੇ ਮੁਲਾਜ਼ਮ ਉਹ ਪਿੱਛੇ ਚੱਲ ਰਹੇ ਨੇ। ਸੋ ਇਸ ਕਰਕੇ ਸਮੱਸਿਆਵਾਂ ਬਹੁਤ ਵੱਡੀਆਂ ਨੇ ਜੀ।
ਤੁਸੀਂ ਕਿਹਾ ਵੀ ਇਹ ਸਰਕਾਰ ਮਤਲਬ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਵੇਂ ਤੁਹਾਡੀਆਂ ਵੱਖ-ਵੱਖ ਮੰਗਾਂ ਨੇ, ਪਰ ਦੂਸਰੇ ਪਾਸੇ ਸਰਕਾਰ ਵੱਲੋਂ ਬਿਜਲੀ ਫ੍ਰੀ ਕੀਤੀ ਜਾਂਦੀ ਹੈ। ਤੁਸੀਂ ਕਹਿ ਰਹੇ ਵੀ ਪਰਿਸਥਿਤੀਆਂ ਚੋਂ ਗੁਜ਼ਰ ਰਹੀ ਆ, ਵੀ ਜਿਹੜੀ ਮਾੜੀ ਹਾਲਤ ਆ, ਪਰ ਜਿਹੜੀ ਬਿਜਲੀ ਆ ਸਰਕਾਰ ਵੱਲੋਂ ਫ੍ਰੀ ਕੀਤੀ ਗਈ ਆ ਬਹੁਤ ਸਾਰੀ, ਉਹਨੂੰ ਕਿਵੇਂ ਦੇਖਦੇ ਹੋ? ਵੀ ਲੱਗਦਾ ਉਹ ਵੀ ਜਾਇਜ਼ ਆ ਜਾਂ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ ਸਰਕਾਰ ਨੂੰ?
ਸਰ, ਇਹਦੇ ਤੇ ਬਿਲਕੁਲ ਵਿਚਾਰ ਕਰਨਾ ਚਾਹੀਦਾ, ਕਿਉਂਕਿ ਇਹ ਤਰਕ ਸੰਗਤ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਕੀ ਹੈ ਵੀ ਕਿਤੇ ਨਾ ਕਿਤੇ ਜਿਹੜਾ ਮਹਿਕਮੇ ਦੇ ਜਿਹੜੀ ਵਿੱਤੀ ਹਾਲਤ ਹੈ, ਉਹ ਲਗਾਤਾਰ ਨਿਘਾਰ ਵਾਲੇ ਪਾਸੇ ਜਾ ਰਹੀ ਹੈ ਤੇ ਇਹ ਐਕਚੁਅਲੀ ਪ੍ਰਾਈਵੇਟਾਈਜੇਸ਼ਨ ਨੂੰ ਡਾਇਰੈਕਟਲੀ ਲਾਗੂ ਕਰਨ ਦਾ ਇੱਕ ਫਾਰਮੂਲਾ ਬਣਦਾ ਜਾ ਰਿਹਾ ਹੈ, ਕਿਉਂਕਿ ਇਹ ਆਮ ਲੋਕਾਂ ਨੂੰ ਜੋ ਸਹੂਲਤ ਮਿਲ ਰਹੀ ਹੈ ਅੱਜ, ਇਹ ਉਹ ਸਰਕਾਰੀ ਖੇਤਰ ਹੋਣ ਕਰਕੇ ਉਹ ਫਿਰ ਵੀ ਕਿਸੇ ਹੱਦ ਤੱਕ ਜਾਇਜ਼ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਪ੍ਰਾਈਵੇਟ ਹੱਥਾਂ 'ਚ ਚਲੀ ਜਾਂਦੀ ਹੈ ਬਿਜਲੀ, ਤਾਂ ਇਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਮਹਿੰਗੀ ਭਾਅ ਦੇ ਵਿੱਚ ਲੋਕਾਂ ਨੂੰ ਮਿਲੇਗੀ।